ਲਓ ਜੀ, ਪਹਿਲਾਂ ਤੇ ਪੂਰੀ ਵੀਡੀਓ ਨੂੰ ਸੁਣਿਓ ਤੇ ਸੁਣ ਕੇ ਅੱਗੇ ਸ਼ੇਅਰ ਕਰਿਓ ਜੇ। ਖੁਲਾਲਗੜ੍ਹ ਦੀ ਧਰਤੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨ ਛੋਹ ਧਰਤੀ ਹੈ। ਇਸ ਧਰਤੀ ਦੇ ਉੱਤੇ ਸਮੁੱਚੀ ਰਵਿਦਾਸ ਨਾਮ ਲੇਵਾ ਕੌਮ ਔਰ ਸੰਤ ਮਹਾਂਪੁਰਸ਼ ਇਹ ਚਾਹੁੰਦੇ ਨੇ ਕਿ ਇਸ ਧਰਤੀ ਦੇ ਉੱਤੇ ਕੋਈ ਵੀ ਸ਼ਰਾਬ ਦਾ ਠੇਕਾ ਨਹੀਂ ਖੁੱਲ੍ਹਣ ਦਿੱਤਾ ਜਾਊਗਾ ਔਰ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ। bahujan samaj party ਦੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦਾ ਕਹਿਣਾ ਹੈ ਕਿ ਖੁਲਾਲਗੜ੍ਹ ਦੇ ਘੇਰੇ ਘੇਰੇ ਤਿੰਨ ਠੇਕੇ ਆ ਜਿਹੜੇ ਪੰਜਾਬ ਸਰਕਾਰ ਨੇ ਨਜਾਇਜ਼ ਖੋਲ੍ਹ ਰੱਖੇ ਨੇ। ਇਹਨਾਂ ਠੇਕਿਆਂ ਨੂੰ ਪੰਜਾਬ ਸਰਕਾਰ ਤੁਰੰਤ ਬੰਦ ਕਰੇ। ਇਹ ਠੇਕਿਆਂ ਨੂੰ ਲੈ ਕੇ ਅੱਜ ਇੱਕ ਵੱਡਾ ਜਿਹੜਾ ਮਾਰਚ ਵੀ ਕੱਢਿਆ ਗਿਆ bahujan samaj party ਵੱਲੋਂ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਲੇਵਾ ਸੰਗਤਾਂ ਵੱਲੋਂ, ਸੰਤ ਸਮਾਜ ਵੱਲੋਂ ਇਹ ਵੱਡਾ ਮਾਰਚ ਵੀ ਕੱਢਿਆ ਗਿਆ ਹੈ। ਸੁਣੋ ਪੂਰੀ ਵੀਡੀਓ ਔਰ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। bahujan samaj party ਦਾ ਕਹਿਣਾ ਹੈ ਔਰ ਸੰਤਾਂ ਮਹਾਂਪੁਰਸ਼ਾਂ ਦਾ ਕਹਿਣਾ ਹੈ ਕਿ ਕਿਸੇ ਵੀ ਧਰਮ ਸਥਾਨ ਦੇ ਨੇੜੇ ਕੋਈ ਵੀ ਸ਼ਰਾਬ ਦਾ ਠੇਕਾ ਨਹੀਂ ਖੁੱਲ੍ਹਣ ਦਿੱਤਾ ਜਾਊਗਾ ਪੰਜਾਬ ਦੇ ਅੰਦਰ। ਸੁਣੋ ਵੀਡੀਓ, ਵੀਡੀਓ ਨੂੰ ਸੁਣ ਕੇ ਅੱਗੇ ਜਿਹੜੀ ਹੈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।
bahujan samaj party ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜੈ ਭੀਮ!
ਜੈ ਭਾਰਤ!
ਜੈ ਭੀਮ! ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। bahujan samaj party ਨੇ ਅੱਜ ਖੁਰਾਲਗੜ੍ਹ ਸਾਹਿਬ ਵਿਖੇ ਸੰਗਤਾਂ ਨੂੰ ਪਹੁੰਚਣ ਦਾ ਸੱਦਾ ਦਿੱਤਾ ਔਰ ਇੱਥੋਂ ਕਾਫਲਾ ਲੈ ਕੇ ਅਸੀਂ ਗੜ੍ਹਸ਼ੰਕਰ ਵੱਲ ਵਧਣਾ, ਸ਼ਹਿਰ 'ਚ ਰੋਸ ਮਾਰਚ ਕਰਕੇ ਧਰਨਾ ਪ੍ਰਦਰਸ਼ਨ ਕਰਨਾ। ਤੋ ਇੱਥੇ ਅਸੀਂ ਜਿਹੜਾ ਰੁਕੇ ਆ, ਸੰਗਤ ਨੂੰ ਸਿਰਫ ਇਹ ਦਿਖਾਉਣ ਲਈ ਰੁਕੇ ਆ ਕਿ ਇਹ ਦੂਸਰਾ ਠੇਕਾ ਹੈ ਸ਼ਰਾਬ ਦਾ। ਇੱਕ ਤੋਂ ਅਸੀਂ ਪਹਿਲਾਂ ਲਾਈਵ ਹੋਏ ਆ, ਇਹ ਦੂਜਾ ਠੇਕਾ ਹੈ। ਤੇ ਆਲੇ ਦੁਆਲੇ ਜਰਾ ਕੈਮਰਾ ਮਾਰੋ, ਜੰਗਲ ਹੈ। ਤੋ ਜੰਗਲ ਦੇ ਵਿੱਚ ਇਹ ਦੂਸਰਾ ਠੇਕਾ ਹੈ। ਇਦਾਂ ਹੀ ਇੱਕ ਤੀਸਰਾ ਠੇਕਾ ਪਰਲੇ ਪਾਸੇ ਹੈ। ਜਦੋਂ ਹਿਮਾਚਲ ਵੱਲੋਂ ਜਦੋਂ ਸੰਗਤ ਖੁਰਾਲਗੜ੍ਹ ਸਾਹਿਬ 'ਚ ਐਂਟਰ ਕਰਦੀ ਹੈ, ਤੀਜਾ ਠੇਕਾ ਉੱਥੇ। ਜਾਣੀ ਗੁਰੂ ਸਾਹਿਬ ਦੇ ਚਰਨ ਛੋਹ ਧਰਤੀ ਤੇ ਜਿੱਥੇ ਗੁਰੂ ਸਾਹਿਬ ਆਏ, ਉਸ ਪਿੰਡ ਦੇ ਵਿੱਚ ਤਿੰਨ ਠੇਕੇ ਸ਼ਰਾਬ ਦੇ ਲੀਗਲ ਪੰਜਾਬ ਸਰਕਾਰ ਨੇ ਖੋਲ੍ਹੇ ਔਰ ਇਲੀਗਲ ਬ੍ਰਾਂਚਾਂ ਖੋਲ੍ਹੀਆਂ।
ਤੋਂ ਅਸੀਂ ਸ਼ਰਾਬ ਦੇ ਠੇਕਿਆਂ ਕੋਲ ਸਿਰਫ ਸੰਗਤ ਨੂੰ, ਪੰਜਾਬ ਦੀ ਨੂੰ, ਵਿਸ਼ਵ ਦੀ ਨੂੰ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਇਹ ਪੰਜਾਬ ਸਰਕਾਰ ਦਾ ਚਿਹਰਾ ਦਿਖਾਉਣ ਦੇ ਲਈ ਆਏ। ਇਹ ਚਿਹਰਾ ਆ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਕਹਿੰਦੀ ਹੈ, ਇਹ ਪੰਜਾਬ ਸਰਕਾਰ ਦਾ ਚਿਹਰਾ ਦੇਖ ਲਵੋ, ਕੇਜਰੀਵਾਲ ਦਾ, ਭਗਵੰਤ ਮਾਨ ਦਾ, ਕਿ ਗੁਰੂ ਰਵਿਦਾਸ ਦੀ ਧਰਤੀ ਜਿਹੜੀ ਸੰਗਤਾਂ ਲਈ ਸ਼ਰਧਾ ਦੀ ਧਰਤੀ ਹੈ, ਇਹ ਸ਼ਰਧਾ ਦੀ ਧਰਤੀ ਨੂੰ ਸ਼ਰਾਬ ਦੀ ਧਰਤੀ ਬਣਾਉਣ ਦੀ ਨੀਤੀ ਨਾਲ ਅੱਗੇ ਚੱਲ ਰਿਹਾ ਹੈ। ਅੱਜ ਤੱਕ ਇਸ ਧਰਤੀ ਤੇ ਸਰਕਾਰ ਪਾਣੀ ਦੀ ਟੈਂਕੀ ਬਣਾਉਣ 'ਚ ਫੇਲ ਹੋਈ, ਪਾਣੀ ਦੀ ਟੈਂਕੀ ਨਹੀਂ ਲਗਾ ਸਕੇ, ਲੇਕਿਨ ਸ਼ਰਾਬ ਦੀਆਂ ਟੈਂਕੀਆਂ ਅਣਗਿਣਤ ਰੱਖ ਦਿੱਤੀਆਂ। bahujan samaj party Punjab ਸਰਕਾਰ ਨੂੰ ਝੰਜੋੜਨੇ ਲਈ ਔਰ ਸੰਗਤਾਂ ਨੂੰ ਸੁਨੇਹਾ ਦੇਣ ਲਈ ਔਰ ਕੌਮ ਦੇ ਸੰਤ ਮਹਾਪੁਰਸ਼ ਜਿਹੜੇ ਨਾਲ ਖੜੇ ਆ, ਸੰਤ ਵੀ ਚਾਹੁੰਦੇ ਆ ਕਿ ਸਰਕਾਰ ਇਹ ਪਾਪ ਇੱਥੋਂ ਬੰਦ ਕਰੇ ਔਰ ਸੰਗਤ ਵੀ ਚਾਹੁੰਦੀ ਆ। ਸੋ ਅੱਜ ਦਾ ਇਹ ਰੋਸ ਧਰਨਾ ਪ੍ਰਦਰਸ਼ਨ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਅਸੀਂ ਮੱਥਾ ਟੇਕ ਕੇ, ਮੱਥਾ ਟਣਕਾ ਕੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਇੱਥੋਂ ਕਾਫਲਾ ਗੜਸ਼ੰਕਰ ਵੱਲ ਜਾਊਗਾ। ਗੜਸ਼ੰਕਰ ਸ਼ਹਿਰ 'ਚ ਰੋਸ ਮਾਰਚ ਕਰਾਂਗੇ ਔਰ ਡੀਐਸਪੀ ਦਫ਼ਤਰ ਮੂਹਰੇ ਧਰਨਾ ਹੋਏਗਾ, ਅਧਿਕਾਰੀਆਂ ਨੂੰ ਮੈਮੋਰੰਡਮ ਦਿੱਤਾ ਜਾਏਗਾ। ਸਾਡੇ ਮੈਮੋਰੰਡਮ ਦੇ ਮੁੱਦੇ ਕਿ ਸਰਕਾਰ ਤੁਰੰਤ ਖੁਰਾਲਗੜ੍ਹ ਸਾਹਿਬ ਦੀ ਧਰਤੀ, ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਨੂੰ ਪਵਿੱਤਰ ਧਰਤੀ ਮੰਨਦੀ ਹੋਏ ਇਸ ਧਰਤੀ ਤੋਂ ਸ਼ਰਾਬ ਦਾ ਕਾਰੋਬਾਰ, ਜਾਇਜ਼ ਔਰ ਨਜਾਇਜ਼ ਦੁਕਾਨਾਂ, ਠੇਕੇ ਬੰਦ ਕਰੇ। ਔਰ ਦੂਸਰਾ, ਪੰਜਾਬ ਦੇ ਵਿੱਚ ਡਰੱਗ ਮਾਫੀਆ ਦਾ ਖਾਤਮਾ ਕਰਨ ਦੀ ਨੀਤੀ ਇਮਾਨਦਾਰੀ ਨਾਲ ਲਾਗੂ ਕਰੇ। ਤੀਸਰਾ, ਡਾਕਟਰ ਅੰਬੇਡਕਰ ਦੇ ਸਟੈਚੂਆਂ ਦੀ ਬੇਅਦਬੀ ਲਈ ਜ਼ਿੰਮੇਵਾਰ ਦੋਸ਼ੀਆਂ ਦੀ ਗ੍ਰਿਫਤਾਰੀ ਕਰੇ ਔਰ ਪੂਰੇ ਪੰਜਾਬ 'ਚ ਬਹੁਜਨ ਸਮਾਜ ਦੇ ਮਹਾਂਪੁਰਸ਼ਾਂ ਦੀ ਬੁੱਤਾਂ ਦੀ ਸੁਰੱਖਿਆ ਲਗਾਵੇ। ਔਰ ਫਿਰ ਪੰਜਾਬ 'ਚ ਗੜਸ਼ੰਕਰ ਦੇ ਵਿੱਚ ਇੱਕ ਰਾਤ 7 ਦੁਕਾਨਾਂ ਤੇ ਚੋਰੀ ਹੋਈ। ਪੰਜਾਬ ਦੇ ਵਿੱਚ 3 ਦੁਕਾਨਾਂ ਤੇ ਚੋਰੀ ਹੋਈ ਗੜਸ਼ੰਕਰ ਸਬ ਡਿਵੀਜ਼ਨ ਦੇ ਮਾਲਪੁਰ 'ਚ, 2 ਦੁਕਾਨਾਂ ਤੇ ਚੋਰੀ ਹੋਈ ਸਤਨੌਰ ਸਬ ਡਿਵੀਜ਼ਨ ਗੜਸ਼ੰਕਰ 'ਚ, ਪਿੰਡ ਚਾਂਤੂ ਜੱਟਾਂ ਚੋਂ ਗਰੀਬਾਂ ਦੇ ਪਸ਼ੂ ਤੱਕ ਖੋਲ ਕੇ ਲੈ ਗਏ ਚੋਰ।
ਤੋ ਇਹ ਸਰਕਾਰ ਦੀ ਡਿਊਟੀ ਜਾਨ, ਮਾਲ, ਈਮਾਨ ਦੀ ਰਾਖੀ ਕਰਨੇ ਦੀ ਆ, ਫੇਲ ਹੋ ਗਈ ਸਰਕਾਰ। ਯੁੱਧ ਨਸ਼ਿਆਂ ਵਿਰੁੱਧ ਨੀਤੀ ਅੱਜ ਇਹਨਾਂ ਦੀ ਨੰਗੀ ਹੋ ਗਈ ਕਿ ਇਹ ਗੁਰੂ ਘਰਾਂ ਨੂੰ ਵੀ, ਸਾਡੇ ਗੁਰੂ ਘਰਾਂ ਨੂੰ ਵੀ ਬਖਸ਼ਣਾ ਨਹੀਂ ਚਾਹੁੰਦੇ। ਸਾਡੇ ਮੁਹੱਲਿਆਂ 'ਚ ਸ਼ਰਾਬ ਦੇ ਠੇਕੇ ਖੋਲ੍ਹੇ ਜਾ ਰਹੇ ਆ, ਗਰੀਬਾਂ ਦੇ ਘਰਾਂ 'ਚ ਨਜਾਇਜ਼ ਦੁਕਾਨਾਂ ਖੋਲ੍ਹੀਆਂ ਜਾ ਰਹੀਆਂ। ਮਜੀਠੇ 27 ਜ਼ਹਿਰੀਲੀ ਸ਼ਰਾਬ ਨਾਲ ਮਰ ਗਏ, ਲੁਧਿਆਣੇ ਤਿੰਨ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ, ਤਰਨ ਤਾਰਨ 'ਚ ਮਰੇ, ਸੰਗਰੂਰ 'ਚ ਮਰੇ। ਲੇਕਿਨ ਇਹ ਸਰਕਾਰ ਸਾਰੇ ਪੰਜਾਬ ਨੂੰ ਉਜਾੜ ਦੇਣਾ ਚਾਹੁੰਦੀ ਆ। ਇੰਨੀਆਂ ਬੇਗੁਨਾਹ ਦੀਆਂ ਜਾਨਾਂ ਲੈ ਕੇ ਵੀ ਇਹਨੂੰ ਹੋਸ਼ ਨਹੀਂ ਆਈ। ਇਸ ਕਰਕੇ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ, ਹੁਣ ਅਸੀਂ ਸਾਰੇ ਚਰਨ ਛੋਹ ਗੰਗਾ, ਆਪਣੇ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਤੇ ਪਹੁੰਚਾਂਗੇ। ਉੱਥੇ ਅਰਦਾਸ ਕਰਕੇ, ਦੁਆ ਕਰਕੇ, ਬੇਨਤੀ ਕਰਕੇ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਸੰਗਤਾਂ ਦਾ ਕਾਫਲਾ ਗੜ੍ਹਸ਼ੰਕਰ ਵੱਲ ਚੱਲੇਗਾ। ਅਸੀਂ ਕਿਸੇ ਠੇਕੇਦਾਰ ਨੂੰ ਕੋਈ ਪਰੇਸ਼ਾਨ ਨਹੀਂ ਇੱਥੇ ਕੀਤਾ, ਕਿਉਂਕਿ ਠੇਕੇਦਾਰ ਨੂੰ ਪਰੇਸ਼ਾਨ ਕਰਨਾ ਸਾਡਾ ਕੋਈ ਮਕਸਦ ਨਹੀਂ। ਠੇਕੇਦਾਰ ਦਾ ਮਾਲਕ ਮੁੱਖ ਮੰਤਰੀ ਹੈ, ਉਹਨੇ ਇਹ ਖੁਲ੍ਹਾਏ ਆ। ਅਸੀਂ ਮੁੱਖ ਮੰਤਰੀ ਨੂੰ, ਪੰਜਾਬ ਦੀ ਸਰਕਾਰ ਨੂੰ ਝੰਜੋੜਨਾ ਚਾਹੁੰਦੇ ਹਾਂ ਕਿ ਤੁਸੀਂ, ਅਸੀਂ ਮੰਨਦੇ ਹਾਂ ਕਿ ਤੁਸੀਂ ਆਪ ਸਰਕਾਰ ਵੀ ਕਾਂਗਰਸ, ਬੀਜੇਪੀ, ਅਕਾਲੀਆਂ ਦੀ ਤਰ੍ਹਾਂ ਪਾਪੀਆਂ ਦੀ ਸਰਕਾਰ, ਕਿਉਂਕਿ ਸਾਰੇ ਪਾਪੀ ਉਹਨਾਂ ਤਿੰਨਾਂ ਚੋਂ ਨਿਕਲ ਕੇ ਆਪ ਚ ਆ ਗਏ। ਤੁਸੀਂ ਵੀ ਉਹੀ ਪਾਪ ਕਰਦੇ ਆ। ਕਮ ਸੇ ਕਮ ਗੁਰੂ ਰਵਿਦਾਸ ਦੀ ਚਰਨ ਛੋਹ ਧਰਤੀ ਨੂੰ ਤਾਂ ਬਖਸ਼ ਲਓ ਪਾਪੀਓ। ਲੇਕਿਨ bahujan samaj party ਅੱਜ ਬੜੇ ਅੰਦੋਲਨ ਦਾ ਐਲਾਨ ਕਰੂਗੀ। ਸਰਕਾਰ ਨੂੰ ਅਗਰ ਅਕਲ ਨਾ ਆਈ, ਸਰਕਾਰ ਦੀ ਨੀਂਦ ਨਾ ਖੋਲ੍ਹੀ, ਤਾਂ ਨੀਂਦ ਖੋਲ੍ਹਣੇ ਲਈ ਔਰ ਸਰਕਾਰ ਨੂੰ ਉਹਦਾ ਦਿਮਾਗ, ਉਹਦੀ ਅਕਲ ਠਿਕਾਣੇ ਲਿਆਉਣ ਲਈ bahujan samaj party ਪਿੰਡ-ਪਿੰਡ ਦੇ ਵਿੱਚ ਸੰਗਤਾਂ ਕੋਲ ਜਾਊਗੀ ਔਰ ਇੱਕ ਬੜੇ ਅੰਦੋਲਨ ਦੇ ਰੂਪ ਦੇ ਵਿੱਚ ਇਹ ਖੜਾ ਕਰੂਗੀ ਕਿ ਸ਼ਹੀਦ ਭਗਤ ਸਿੰਘ ਦੇ ਨਕਲੀ ਚੇਲਿਓ, ਨਕਲੀ ਸ਼ਰਾਬ ਪਿਲਾਉਣਾ ਬੰਦ ਕਰੋ। ਬਲਵਿੰਦਰ ਜੀ, ਸ਼ਹੀਦ ਭਗਤ ਸਿੰਘ ਦੇ ਨਕਲੀ ਚੇਲਿਓ, ਨਕਲੀ ਸ਼ਰਾਬ ਪਿਲਾਉਣਾ
ਬੰਦ ਕਰੋ।
ਨਕਲੀ ਸ਼ਰਾਬ ਪਿਲਾਉਣਾ ਜ਼ਹਿਰੀਲੀ ਸ਼ਰਾਬ ਨਾਲ ਪੰਜਾਬ ਉਜਾੜਨਾ ਜ਼ਹਿਰੀਲੀ ਸ਼ਰਾਬ ਨਾਲ ਪੰਜਾਬ ਉਜਾੜਨਾ ਗੁਰੂਆਂ ਦੀ ਧਰਤੀ ਨੂੰ ਸ਼ਰਾਬ ਦੀ ਧਰਤੀ ਬਣਾਉਣਾ ਗੁਰੂਆਂ ਦੀ ਧਰਤੀ ਤੇ ਨਸ਼ਿਆਂ ਦਾ ਵਪਾਰ ਗੁਰੂਆਂ ਦੀ ਧਰਤੀ ਤੇ ਨਸ਼ਿਆਂ ਦਾ ਵਪਾਰ ਜੈ ਭੀਮ, ਜੈ ਭਾਰਤ।
ਬੰਦ ਕਰੋ। ਬੰਦ ਕਰੋ। ਬੰਦ ਕਰੋ। ਬੰਦ ਕਰੋ। ਬੰਦ ਕਰੋ। ਬੰਦ ਕਰੋ।
bahujan samaj party ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡੇ ਗੁਰੂਆਂ ਦੀ ਧਰਤੀ ਤੇ ਸ਼ਰਾਬ ਦੇ ਠੇਕੇ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਫਰੀਦਰੀ ਸਾਹਿਬ ਜੀ, ਸੰਘਰਸ਼ ਕਰੋ।
हम तुम्हारे साथ हैं।